ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ, ਉਸੇ ਦੇ ਤਹਿਤ ਹੀ ਅੱਜ ਪਿੰਡ ਚੱਪੜ ਹਲਕਾ ਘਨੌਰ ਦੇ ਪਿੰਡ ਦੇ ਵਿੱਚ ਵਾਲੀਬਾਲ ਦਾ ਜਿਹੜਾ ਉਦਘਾਟਨ ਹੈ ਸਟੇਡੀਅਮ ਦਾ, ਉਹ ਕੀਤਾ ਗਿਆ, ਜਿਸ ਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਹਲਕਾ ਵਿਧਾਇਕ ਗੁਰਲਾਲ ਘਨੌਰ ਤੇ DSP Ghanaur Harmanpreet Singh Cheema ਜੀ, ਉਹ ਵੀ ਮੈਦਾਨ ਦੇ ਵਿੱਚ ਨੌਜਵਾਨਾਂ ਦੇ ਨਾਲ ਖੇਡ ਰਹੇ ਨੇ ਤਾਂ ਕਿ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਤੇ ਅੱਜ ਜਿਸ ਤਰ੍ਹਾਂ ਗੁਰਲਾਲ ਘਨੌਰ ਹੋਰਾਂ ਨੇ ਵੀ ਦੱਸਿਆ ਕਿ ਜਿਹੜੇ ਹਲਕਾ ਘਨੌਰ ਦੇ 175 ਪਿੰਡਾਂ ਦੇ ਵਿੱਚ ਜਿਹੜੇ ਵਾਲੀਬਾਲ ਦੇ ਗਰਾਊਂਡ ਨੇ ਉਹ ਤਿਆਰ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚੋਂ ਕੁਝ ਤਿਆਰ ਹੋ ਚੁੱਕੇ ਨੇ, ਕੁਝ ਤਿਆਰੀ ਅਧੀਨ ਨੇ ਤੇ ਆਉਣ ਵਾਲੇ 15-20 ਦਿਨ ਤੱਕ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਟੇਡੀਅਮ ਨੇ ਉਹ ਤਿਆਰ ਕੀਤੇ ਜਾਣਗੇ, ਜਿਸ ਨੂੰ ਲੈ ਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ।
ਪਿੰਡ ਚਾਪੜ ਦੇ ਵਿੱਚ ਸਭ ਤੋਂ ਪਹਿਲਾਂ ਖੇਡ ਸਟੇਡੀਅਮ ਬਣਾਇਆ ਗਿਆ। ਮੁੰਡਿਆਂ ਨੇ ਬਹੁਤ ਹਿੰਮਤ ਕੀਤੀ, ਫਿਰ ਇਹਨਾਂ ਦੀ ਜਿੰਮ ਬਣਾਈ ਗਈ। ਅੱਜ ਇਹਨਾਂ ਦਾ ਜਿਹੜਾ ਵਾਲੀਬਾਲ ਦਾ ਕੋਰਟ ਇਹਨਾਂ ਦੀ ਮੰਗ ਸੀ ਤੇ ਇੱਥੋਂ ਹੀ ਫਿਰ ਆਈਡੀਆ ਆਇਆ ਵੀ ਆਪਾਂ ਕਿਉਂ ਨਾ ਸਾਰੇ ਪਿੰਡਾਂ ਦੇ ਵਿੱਚ ਹੀ ਵਾਲੀਬਾਲ ਕੋਰਟ ਜਿਹੜੇ ਬਣਾ ਕੇ ਤਿਆਰ ਕਰ ਦਈਏ। ਇਹ 5.5 ਲੱਖ ਰੁਪਏ ਦੀ ਕੋਸਟ ਦੇ ਨਾਲ ਜਿਹੜਾ ਇਹ ਤਿਆਰ ਹੁੰਦਾ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਸੁਪਨਾ ਲਿਆ, ਪੰਜਾਬ ਸਰਕਾਰ ਨੇ ਇੱਕ ਸੁਪਨਾ ਲਿਆ ਵੀ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਨੌਜਵਾਨਾਂ ਨੂੰ ਜਿਹੜਾ ਉਹ ਗਰਾਊਂਡਾਂ ਦੇ ਵੱਲ ਲੈ ਕੇ ਜਾਇਆ ਜਾਵੇ, ਉਹਨੂੰ ਥੋੜਾ ਹੋਰ ਐਡ ਆਨ ਕੀਤਾ ਤੇ ਜਿਹੜੇ ਆਪਣੇ ਤਕਰੀਬਨ ਜਿੰਨੀਆਂ ਪੰਚਾਇਤਾਂ ਹਲਕਾ ਘਨੌਰ, ਮੈਂ ਗੱਲ ਬੜੇ ਵਾਅਦੇ ਨਾਲ ਤੇ ਦਾਅਵੇ ਨਾਲ ਕਹਿਣਾ, ਜਿੰਨੀਆਂ ਪੰਚਾਇਤਾਂ ਉਨੇ ਗਰਾਊਂਡ ਇਹ ਆਪਾਂ ਬਣਾ ਕੇ ਜਿਹੜੇ ਤਿਆਰ ਕਰਾ ਦਿਆਂਗੇ। ਕੁਝ ਪੰਚਾਇਤਾਂ ਨੇ ਇੱਕ ਦੋ ਉਹਨਾਂ ਦੇ ਕੋਲੇ ਆਪਦੀ ਲੈਂਡ ਨਹੀਂ, ਉਹ ਵੀ ਕੋਸ਼ਿਸ਼ ਕਰਦੇ ਆ ਕਿਸੇ ਦੇ ਪਰਸਨਲ ਜਾਂ ਪ੍ਰਾਈਵੇਟ 'ਚ ਜਾਂ ਇੱਕ ਪਿੰਡ ਗਵਾਂਢੀ 'ਚ ਦੋ ਬਣਾ ਦਿਆਂਗੇ, ਪਰ ਕੋਸ਼ਿਸ਼ ਇਹ ਵੀ ਜਿੰਨੀਆਂ ਪੰਚਾਇਤਾਂ ਓਨੇ ਗਰਾਊਂਡ ਆਪਾਂ ਤਿਆਰ ਕਰ ਦਿਆਂਗੇ। ਸੋ ਜਿਹੜੇ 80% ਜਿਹੜੇ ਗਰਾਊਂਡ ਬਣ ਕੇ ਤਿਆਰ ਹੋ ਗਏ ਨੇ। ਸੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਨੌਜਵਾਨਾਂ ਨੂੰ ਗਰਾਊਂਡਾਂ ਦੇ ਨਾਲ ਵੀ ਜੋੜਿਆ ਜਾਣਾ। ਸੋ ਅੱਜ ਇੱਕ ਕਿੱਟ ਦੇ ਰੂਪ ਦੇ ਵਿੱਚ ਟੀ-ਸ਼ਰਟ ਤਿਆਰ ਕਰਕੇ ਸੋ ਮੁੱਖ ਮੰਤਰੀ ਸਾਹਿਬ ਨੂੰ ਨਾਲ ਕਹਿ ਲਓ ਵੀ ਉਹਨਾਂ ਨੂੰ ਉਹਨਾਂ ਦਾ ਜਿਹੜਾ ਹੌਸਲਾ, ਜਿਹੜਾ ਉਹਨਾਂ ਦਾ ਇੱਕ ਥਾਪੜਾ, ਉਹਨੂੰ ਹੋਰ ਅੱਗੇ ਲੈ ਕੇ ਜਾਣ ਦੇ, ਨੌਜਵਾਨੀ ਨੂੰ ਜਿਹੜਾ ਨਸ਼ੇ ਵਾਲੇ ਪਾਸਿਓਂ ਹਟਾ ਕੇ ਖੇਡਾਂ ਵਾਲੇ ਪਾਸੇ, ਕਿਉਂਕਿ ਅਕਸਰ ਜਿਹੜੇ ਬੱਚੇ ਨੌਜਵਾਨ ਨੇ ਸਾਰਾ ਦਿਨ ਕੰਮ ਕਰਦੇ ਨੇ, ਸ਼ਾਮ ਨੂੰ ਕਈ ਵਾਰੀ ਗਲਤ ਆਦਤਾਂ ਵਾਲੇ ਪਾਸੇ ਪੈ ਜਾਂਦੇ ਨੇ। ਸੋ ਨੌਜਵਾਨਾਂ ਨੂੰ ਅੱਜ ਗਰਾਊਂਡਾਂ ਵਾਲੇ ਪਾਸੇ ਮੋੜਿਆ ਗਿਆ। ਤੁਹਾਡੇ ਸਾਹਮਣੇ ਆ ਪਿੰਡ ਚਾਪੜ ਦੀ ਜਿਹੜੀ ਟੀਮ ਆ ਉਹ ਖੇਡ ਰਹੀ ਹੈ ਤੇ ਹਲਕੇ ਘਨੌਰ ਦੀਆਂ ਮੈਨੂੰ ਲੱਗਦਾ ਵੀ ਜਿੰਨੀਆਂ ਪੰਚਾਇਤਾਂ ਉਨੀਆਂ ਹੀ ਹੁਣ ਟੀਮਾਂ ਹੋ ਜਾਣਗੀਆਂ।
ਕਿਹਾ ਜਾ ਸਕਦਾ ਸੁਨਿਆਰੇ ਨੂੰ ਸੋਨੇ ਦੀ ਪਰਖ ਹੁੰਦੀ, ਇੱਕ ਖਿਡਾਰੀ ਨੂੰ ਗਰਾਊਂਡ ਦੀ ਫਰਕ ਸੀ, ਕਿਉਂਕਿ ਲੰਬੇ ਸਮੇਂ ਤੋਂ ਮੰਗ ਸੀ, ਭਾਵੇਂ ਇਕੱਲੇ ਘਨੌਰ ਦੀ ਨਹੀਂ ਪੂਰੇ ਪੰਜਾਬ ਦੇ ਵਿੱਚ। ਪਹਿਲਾਂ ਸਰਕਾਰਾਂ ਆਈਆਂ, ਕਿੱਟਾਂ ਦਿੱਤੀਆਂ ਗਈਆਂ, ਪਰ ਗਰਾਊਂਡ ਨਹੀਂ ਸੀ ਖੇਡਣ ਵਾਸਤੇ, ਪਰ ਇਹ ਪਲੇਟਫਾਰਮ ਪਹਿਲੀ ਵਾਰ ਮਿਲ ਰਿਹਾ।
ਉਹਨਾਂ ਦਾ ਡਿਫਰੈਂਟ ਐਂਗਲ ਸੀ, ਡਿਫਰੈਂਟ ਸੋਚ ਸੀ ਵੀ ਵੋਟਾਂ ਆ ਗਈਆਂ ਆਪਾਂ ਕਿੱਟਾਂ ਦੇ ਦਿਓ। ਉਹ ਕਿੱਟਾਂ 2 ਦਿਨ ਨਹੀਂ ਸੀ ਕੱਢਦੀਆਂ। ਜਿੰਮਾਂ ਮੈਂ ਕਿ ਹੁਣ ਕੀ ਕਹਾਂ ਵੀ ਉਹ ਤਾਰਾਂ ਵਾਲੀਆਂ ਫਿਰਕੀਆਂ ਹੁੰਦੀਆਂ ਸੀ, 2 ਦਿਨ 4 ਦਿਨ ਕੱਢੀਆਂ, ਟੁੱਟ ਗਈਆਂ। ਸੋ ਮੈਂ ਜਦੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦੇ ਲਈ ਗਿਆ, ਆਈਡੀਆ ਆਏ, ਕਈ MLA ਸਾਹਿਬਾਨਾਂ ਨੇ ਪਹਿਲਾਂ ਵੀ ਕੰਮ ਕੀਤੇ ਆ। ਸੋ ਆਈਡੀਆ ਆਇਆ, ਮੈਂ ਕਿਹਾ ਯਾਰ ਇੱਕ ਪਿੰਡ ਇੱਕ ਗਰਾਊਂਡ ਤਾਂ ਜਿਹੜਾ ਹੋਣਾ ਜ਼ਰੂਰੀ ਹੈ। ਹੁਣ ਇਦੋਂ ਅੱਗੇ ਹੀ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਕਿਹਾ ਵੀ ਤੁਸੀਂ ਜਿਹੜਾ ਕੋਈ ਜਿੰਨੇ ਏਕੜ ਜ਼ਮੀਨ ਦੇ ਸਕਦਾ, 1 ਏਕੜ ਦੇ ਦਿਓ, 2 ਦੇ ਦਿਓ, 3 ਦੇ ਦਿਓ, 4 ਦੇ ਦਿਓ, ਅਸੀਂ ਕ੍ਰਿਕਟ ਗਰਾਊਂਡਾਂ ਵੀ ਬਣਾ ਦਿਆਂਗੇ। ਵਾਲੀਬਾਲ ਗਰਾਊਂਡਾਂ ਜਿਹੜੀਆਂ ਉਹ ਘਨੌਰ ਦੀਆਂ ਬਣ ਕੇ ਤਿਆਰ ਹੋ ਗਈਆਂ। ਹੁਣ ਇਦੋਂ ਅੱਗੇ 1 ਏਕੜ, 2 ਏਕੜ, 3 ਏਕੜ ਤੇ 4 ਏਕੜ ਦੀਆਂ ਗਰਾਊਂਡਾਂ ਜਿਹੜੀਆਂ ਉਹ ਬਣਾਉਣੀਆਂ ਆਪਾਂ ਸ਼ੁਰੂ ਕਰਨੀਆਂ।
ਧੰਨਵਾਦ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਪਿੱਛੇ ਜਿਹੜਾ ਸਟੇਡੀਅਮ ਦੇ ਵਿੱਚ ਨੌਜਵਾਨ ਖੇਡ ਰਹੇ ਨੇ, ਜਿਸ ਮੈਚ ਚੱਲ ਰਹੇ ਨੇ, ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਪੁਆਧੀ ਪੰਜਾਬ ਦੇ ਉੱਤੇ ਦਿਖਾ ਰਹੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਖੇਡਾਂ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ ਜਿਹੜੀ ਗੱਲਬਾਤ ਸੀ, ਹੁਣ ਵਿਧਾਇਕ ਗੁਰਲਾਲ ਘਨੌਰ ਵੀ ਖੇਡਣਗੇ, ਕਿ ਉਹ ਵੀ ਹੁਣ ਆਪ ਖੁਦ ਮੈਦਾਨ ਦੇ ਵਿੱਚ ਨੇ। ਗੁਰਲਾਲ ਘਨੌਰ ਵਿਧਾਇਕ ਉਹ ਆਪ ਵੀ ਹੁਣ ਖੇਡ, ਕਿਉਂਕਿ ਉਹ ਆਪ ਜਿਸ ਤਰ੍ਹਾਂ ਗਰਾਊਂਡ ਦੇ ਨਾਲ ਜੁੜੇ ਹੋਏ ਨੇ, ਉਹ ਆਪ ਵੀ ਖੇਡਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੀ ਰੁਚੀ ਸੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਖੇਡਾਂ ਦਾ ਜਿਹੜਾ ਵਿਕਾਸ ਹੈ, ਕਿਉਂਕਿ ਗੁਰਲਾਲ ਘਨੌਰ ਨੇ ਹਲਕੇ ਘਨੌਰ ਦਾ ਜਿਹੜਾ ਵਿਕਾਸ ਸੀ, ਨਾਮ ਸੀ, ਉਹ ਖੇਡਾਂ ਦੇ ਖੇਤਰ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਜੇਕਰ ਕਹਿ ਲਈਏ ਤਾਂ ਉੱਥੇ ਕੀਤਾ ਹੈ। ਤੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਹੁਣ ਇਸ ਦੇ ਨਾਲ ਪੰਜਾਬ ਦੇ ਵਿੱਚ ਹੋਰ ਘਨੌਰ ਹਲਕੇ ਦੇ ਵਿੱਚ ਖਾਸ ਤੌਰ ਦੇ ਉੱਤੇ ਕਿ ਹੋਰ ਸਟੇਡੀਅਮ ਦੇ ਵਿੱਚੋਂ ਜਿਹੜੇ ਹੋਰ ਨੌਜਵਾਨ ਨੇ ਉਹ ਪੈਦਾ ਕੀਤੇ ਜਾਣ।